ਪੁੱਤਰ ਯਹੀਆ ਖਾਂ ਦੇ ਕੈਦ ਖਾਨੇ ਵਿੱਚ ਉਸੇ ਤਰ੍ਹਾਂ ਤਸੀਹੇ ਭੋਗਦੇ ਪਏ ਨੇ ਜਿਵੇਂ ਹਰਨਾਕਸ਼ ਦੇ ਕੈਦ ਖਾਨੇ ਦੇ ਵਿੱਚ ਭਗਤ ਪ੍ਰਹਿਲਾਦ ਜੀ ਭੋਗਦੇ ਪਏ। ਜਿਵੇਂ ਉੱਥੇ ਉਹਨੂੰ ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ ਜਾਂਦੇ, ਡਰਾਉਣ ਦਾ ਯਤਨ ਕੀਤਾ ਜਾਂਦਾ, ਉਵੇਂ ਭਾਈ ਸੁਬੇਗ ਸਿੰਘ ਜੀ ਨੂੰ ਭਾਈ ਸ਼ਾਹਬਾਜ਼। ਇੱਕ ਬੇਨਤੀ ਜ਼ਰੂਰ ਪ੍ਰਵਾਨ ਕਰਿਓ ਕਿ ਪਹਿਲਾਂ ਤੇ ਇਹ ਪੱਗ ਮੇਰੇ ਸਿਰ ਤੇ ਬੰਨ੍ਹਾਉਣ ਤੋਂ ਪਹਿਲਾਂ ਪੰਜਾਂ ਪਿਆਰਿਆਂ ਦੇ ਚਰਨਾਂ ਨੂੰ ਹੀ ਨੁਹਾਈ ਜਾਵੇ। ਉਹਨਾਂ ਦਾ ਅਸਰ ਕੈਸਾ? ਕਹਿਣ ਲੱਗੇ, ਇਹ ਪਹਿਲਾਂ ਜਿਹੜੀ ਪੱਗ ਹੈ, ਇਹ ਪੰਜਾਂ ਪਿਆਰਿਆਂ ਦੇ ਚਰਨਾਂ ਨੂੰ ਹੀ ਨੁਹਾਈ ਜਾਵੇ, ਫੇਰ ਮੇਰੇ ਸਿਰ ਤੇ ਬੰਨ੍ਹੀ ਜਾਵੇ। ਫੇਰ ਕਹਿਣ ਲੱਗੇ, ਪੱਗ ਤਾਂ ਮੈਨੂੰ ਬੰਨ੍ਹ ਦਿਓ, ਪਰ ਮੈਂ ਰਹਿਣਾ ਪੰਥ ਦਾ ਸੇਵਾਦਾਰ ਹੈ, ਮੈਨੂੰ ਘੋੜਿਆਂ ਦੀ ਲਿੱਦ ਚੁੱਕਣ ਤੋਂ ਕੋਈ ਨਾ ਡੱਕੇ, ਮੈਨੂੰ ਪੱਖੀ ਝੱਲਣ ਤੋਂ ਕੋਈ ਨਾ ਡੱਕੇ। ਸਾਰੀਆਂ ਗੱਲਾਂ ਮੰਨੀਆਂ। ਇੱਕ ਬੇਨਤੀ ਜ਼ਰੂਰ ਪ੍ਰਵਾਨ ਕਰਿਓ ਕਿ ਪਹਿਲਾਂ ਤੇ ਇਹ ਪੱਗ ਮੇਰੇ ਸਿਰ ਤੇ ਬੰਨ੍ਹਾਉਣ ਤੋਂ ਪਹਿਲਾਂ ਪੰਜਾਂ ਪਿਆਰਿਆਂ ਦੇ ਚਰਨਾਂ ਨੂੰ ਹੀ ਨੁਹਾਈ ਜਾਵੇ। ਉਹਨਾਂ ਦਾ ਅਸਰ ਕੈਸਾ? ਕਹਿਣ ਲੱਗੇ, ਇਹ ਪਹਿਲਾਂ ਜਿਹੜੀ ਪੱਗ ਹੈ, ਇਹ ਪੰਜਾਂ ਪਿਆਰਿਆਂ ਦੇ ਚਰਨਾਂ ਨੂੰ ਹੀ ਨੁਹਾਈ ਜਾਵੇ, ਫੇਰ ਮੇਰੇ ਸਿਰ ਤੇ ਬੰਨ੍ਹੀ ਜਾਵੇ। ਫੇਰ ਕਹਿਣ ਲੱਗੇ, ਪੱਗ ਤਾਂ ਮੈਨੂੰ ਬੰਨ੍ਹ ਦਿਓ, ਪਰ ਮੈਂ ਰਹਿਣਾ ਪੰਥ ਦਾ ਸੇਵਾਦਾਰ ਹੈ, ਮੈਨੂੰ ਘੋੜਿਆਂ ਦੀ ਲਿੱਦ ਚੁੱਕਣ ਤੋਂ ਕੋਈ ਨਾ ਡੱਕੇ, ਮੈਨੂੰ ਪੱਖੀ ਝੱਲਣ ਤੋਂ ਕੋਈ ਨਾ ਡੱਕੇ। ਸਾਰੀਆਂ ਗੱਲਾਂ ਮੰਨੀਆਂ। ਇਸੇ ਦੌਰਾਨ ਸਰਦਾਰ ਸੁਬੇਗ ਸਿੰਘ ਜੀ ਨੂੰ ਉਹਨਾਂ ਦੀ ਲਿਆਕਤ ਨੂੰ ਵੇਖ ਕੇ ਤੇ ਜ਼ਕਰੀਏ ਖਾਂ ਨੇ ਲਾਹੌਰ ਦਾ ਕੋਤਵਾਲ ਲਾਇਆ। ਹਾਲਾਤ ਵੇਖੋ ਕਿਹੋ ਜਿਹੇ ਨੇ ਤੇ ਲਾਹੌਰ ਦਾ ਕੋਤਵਾਲ ਇੱਕ ਸਿੰਘ ਲੱਗਾ। ਭਾਈ ਸਾਹਿਬ ਜੀ ਨੇ ਕੋਤਵਾਲ ਲੱਗਦਿਆਂ ਸਾਰ ਹੀ ਧਿਆਨ ਦੇਣਾ, ਜਦੋਂ ਹਕੂਮਤਾਂ ਕਿਸੇ ਕੌਮ ਤੇ ਜ਼ੁਲਮ ਕਰਦੀਆਂ ਹੋਣ, ਉਸ ਕੌਮ ਦਾ ਕੋਈ ਬਾਸ਼ਿੰਦਾ ਉਹਨਾਂ ਦੇ ਕੋਲ ਨੌਕਰ ਹੋ ਜਾਏ, ਜਿਵੇਂ ਅੱਜ ਕੱਲ੍ਹ ਕਹਿ ਦਿੰਦੇ ਆਈ ਪੀ ਐਸ ਬਣੋ, ਆਈ ਏ ਐਸ ਬਣੋ। ਇਦਾਂ ਦੇ ਬਚਨ ਕਰਦੇ ਕਿ ਮੁਸਲਮਾਨ ਕਿਉਂ ਨਹੀਂ ਬਣ ਜਾਂਦੇ? ਉਹਨਾਂ ਨੇ ਅੱਗੋਂ ਚੁੱਪ ਕੀਤੇ ਰਹਿਣਾ, ਜਵਾਬ ਨਾ ਦੇਣਾ ਸਮੇਂ ਦੇ ਹਾਲਾਤਾਂ ਦੇ ਅਨੁਸਾਰ। ਪਰ ਕਿਸੇ ਸਮੇਂ ਕਾਜੀ ਖਿਝੇ ਹੋਏ ਨੇ ਕਿ ਇਹ ਕਦੇ ਮੇਰੀ ਗੱਲ ਦਾ ਜਵਾਬ ਨਹੀਂ ਦਿੰਦਾ। ਕਈ ਤਰ੍ਹਾਂ ਦੇ ਬਚਨ ਬੋਲੇ। ਆਖਣ ਲੱਗਾ ਕਿ ਜਿਹੜੇ ਮੁਸਲਮਾਨ ਹੋਣਗੇ ਜੰਨਤ ਵਿੱਚ ਜਾਣਗੇ। ਤੇ ਭਾਈ ਸ਼ਾਹਬਾਜ਼ ਸਿੰਘ ਜੀ ਕਹਿਣ ਲੱਗੇ, ਮੈਂ ਹਦੀਸਾਂ ਪੜ੍ਹੀਆਂ ਨੇ ਉਸਤਾਦ ਜੀ ਤੁਹਾਡੇ ਕੋਲੋਂ ਹੀ, ਤੇ ਹਦੀਸ ਦੇ ਵਿੱਚ ਇਹ ਗੱਲ ਲਿਖੀ ਹੈ ਕਿ ਇੱਕ ਵਾਰ ਹਜ਼ਰਤ ਮੁਹੰਮਦ ਜੀ ਨੇ ਆਪਣੀ ਧੀ ਨੂੰ, ਬੀਬੀ ਫਾਤਮਾ ਨੂੰ, ਜਿਹੜੀ ਉਹਨਾਂ ਨੂੰ ਸਭ ਤੋਂ ਵੱਧ ਕੇ ਪਿਆਰੀ ਹੈ, ਜੇ ਕਿਹਾ ਜਾਵੇ ਨਾ ਵੀ ਮੁਹੰਮਦ ਜੀ ਨੇ ਸਭ ਤੋਂ ਵੱਧ ਪ੍ਰੇਮ ਕਿਹਨੂੰ ਕੀਤਾ, ਤੇ ਬੀਬੀ ਫਾਤਮਾ ਉਹਦੀ ਧੀ। ਉਹਨੂੰ ਇੱਕ ਵਾਰ ਕਿਹਾ ਸੀ ਕਿ ਬੇਟੀ, ਇੱਥੇ ਦੁਨੀਆ ਵਿੱਚ ਜੋ ਵੀ ਮੇਰੇ ਕੋਲੋਂ ਮੰਗਣਾ ਹੀ ਮੰਗ ਲੈ, ਮੈਂ ਦਿਆਂਗਾ, ਪਰ ਅੱਗੇ ਜਾ ਕੇ ਮੈਂ ਤੇਰੀ ਸਿਫਾਰਿਸ਼ ਨਹੀਂ ਕਰ ਸਕਦਾ। ਅੱਗੇ ਜਾ ਕੇ ਉੱਥੇ ਅੱਲਾ ਦੇ ਹਜ਼ੂਰ ਇਹ ਨਹੀਂ ਵੇਖਿਆ ਜਾਣਾ ਕਿ ਮੁਹੰਮਦ ਦੀ ਧੀ ਹੈ। ਉਹ ਕਾਜੀ ਨੂੰ ਆਖਣ ਲੱਗੇ, ਜੀ ਫੇਰ ਜੇ ਹਜ਼ਰਤ ਮੁਹੰਮਦ ਸਾਹਿਬ ਆਪਣੀ ਧੀ ਦੀ ਸਿਫਾਰਿਸ਼ ਨਹੀਂ ਕਰ ਸਕਦੇ ਤੇ ਤੁਹਾਡੀ ਤੇ ਮੇਰੀ ਕਿਵੇਂ ਕਰ ਦੇਣਗੇ ਫਿਰ ਭਲਾ? ਤੇ ਤਾਂ ਮੈਂ ਇੱਥੇ ਕਹਿ ਸਕਦਾ ਆਪ ਸੰਗਤ ਵਿਦਿਆਰਥੀ ਜੀਵਨ ਦੇ ਵਿੱਚ ਪੰਜਾਬ ਤੋਂ ਬਾਹਰ ਕਿਸੇ ਜਗ੍ਹਾ ਤੇ ਗੁਰਮਤਿ ਦੇ ਪ੍ਰਚਾਰ ਦੀ ਸੇਵਾ ਸੀ ਤੇ ਗੁਰੂ ਘਰ ਦੇ ਕੋਲ ਲਾਗੇ ਬੁੱਢਾ ਨਵਾਂ ਇੱਕ ਮਦਰਸਾ ਸੀ। ਆਪ ਉਤੇ ਫਾਰਸੀ ਪੜ੍ਹਨ ਵਾਸਤੇ ਕਿ ਭਾਈ ਨੰਦ ਲਾਲ ਜੀ ਦੀ ਬਾਣੀ ਆਸਾਨੀ ਨਾਲ ਪੜ੍ਹ ਸਕੀਏ, ਉਹਦਾ ਪ੍ਰਚਾਰ ਕਿਵੇਂ ਕਰੀਏ, ਮਦਰਸੇ ਦੇ ਵਿੱਚ ਪੜ੍ਹਨ ਵਾਸਤੇ ਜਾਣਾ ਤੇ ਬਹੁਤ ਨੇਕ ਦਿਲ, ਬੜੇ ਪਿਆਰੇ ਸਨ ਜਿਨ੍ਹਾਂ ਨੇ ਪੜ੍ਹਾਉਣਾ ਮੌਲਵੀ ਭਾਈ ਬੜੇ ਨੇਕ ਸਨ। ਤੇ ਸਾਧ ਸੰਗਤ ਜੀ, ਜਦੋਂ ਕਿਤੇ ਉਹਨਾਂ ਨੇ ਨਾ ਆਉਣਾ ਤੇ ਉੱਥੇ ਇੱਕ ਹੋਰ ਕਾਜੀ ਸਾਹਿਬ ਉਹਨਾਂ ਨੇ ਫਿਰ ਕਿਉਂ ਜੀ ਉਹਨਾਂ ਦੇ ਅੰਦਰ ਉਹ ਜਿਹੜਾ ਕੀੜਾ ਦੌੜਦਾ ਨਾ ਅੰਦਰੋਂ ਵੀ ਫੜ ਕੇ ਫਿਰ ਮੁਸਲਮਾਨ ਬਣਾਉਣਾ ਇਹਨੂੰ, ਤੇ ਦਾਸ ਨੇ ਮਹਿਸੂਸ ਕੀਤਾ ਨਾ ਸਾਡੇ ਉੱਤੇ ਸਿੰਘ ਜਿਹੜੇ ਨੇ ਇਹ ਭਾਰੇ ਪੈਂਦੇ ਨੇ, ਹੈਵੀ ਹੁੰਦੇ ਜਾਂਦੇ ਨੇ, ਇਹ ਸਾਡੇ ਮੁਕਾਬਲੇ ਤੇ ਤਕੜੇ ਹੁੰਦੇ ਜਾਂਦੇ ਨੇ। ਤਾਂ ਸੰਗਤ ਜੀ, ਜਗੀਰ ਜ਼ਬਤ ਹੋ ਗਈ, ਮੁੜ ਕੇ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋ ਗਿਆ, ਸਿਰਾਂ ਦੇ ਫੁੱਲ ਪੈਣ ਲੱਗੇ। ਇਸ ਮੌਕੇ ਭਾਈ ਤਰਸੇਮ ਸਿੰਘ ਉਹ ਪਰਦੇ ਦੇ ਨਾਲ ਲੁਕ ਛਿਪ ਕੇ ਸ਼ਹੀਦਾਂ ਦਾ ਸਤਿਕਾਰ ਵੀ ਕਰ ਦਿੰਦੇ, ਲੋੜਵੰਦਾਂ ਦੀ ਮਦਦ ਵੀ ਕਰਦੇ, ਸਰਕਾਰ ਦੀ ਜ਼ਿੰਮੇਵਾਰੀ ਵੀ ਜੇ ਕੋਈ ਠੇਕਾ ਸਰਕਾਰੀ ਮਿਲਦਾ ਨਿਭਾਉਂਦੇ, ਸਾਰੇ ਕੰਮ ਕਰਦੇ। ਪਰ ਸੰਗਤ ਜੀ, ਫਿਰ ਹਕੂਮਤ ਇਹਨਾਂ ਦੇ ਉੱਤੇ ਕਹਿਰਵਾਨ ਹੋਈ। ਇਸੇ ਦੌਰਾਨ ਭਾਈ ਸਾਹਿਬ ਜੀ ਦੇ ਉੱਤੇ ਹਕੂਮਤ ਦੀ ਨਿਗਾਹ ਬੜੀ ਕੈਰੀ ਹੋ ਗਈ ਤੇ ਯਹੀਆ ਖਾਂ ਜਿਹੜਾ ਹੈ ਨਾ ਮਿਰਜ਼, ਉਹ ਜ਼ਕਰੀਏ ਦੇ ਮਰਨ ਤੋਂ ਸਤਾਰਾਂ ਸੌ ਪੰਤਾਲੀ ਦੇ ਵਿੱਚ ਜ਼ਕਰੀਆ ਮਰਿਆ।
ਤੇ ਸਤਾਰਾਂ ਸੌ ਪੰਤਾਲੀ ਦੇ ਵਿੱਚ ਯਹੀਆ ਖਾਨ ਤਖਤ ਤੇ ਬਹਿ ਗਿਆ। ਦੇ ਵਿੱਚ ਸਕੂਲ ਜਿਹੜਾ ਹੁੰਦਾ ਸੀ, ਮਕਤਬ ਕਹਿੰਦੇ ਸਨ ਤੇ ਕਾਜੀ ਲੋਕ, ਮੌਲਵੀ ਲੋਕ ਪੜ੍ਹਾਇਆ ਕਰਦੇ। ਮੌਲਵੀ ਦੇ ਕੋਲ ਭਾਈ ਸ਼ਾਹਬਾਜ਼ ਸਿੰਘ ਪੜ੍ਹਨ ਜਾਂਦਾ ਤੇ ਮੌਲਵੀ ਦੇ ਸਾਰੇ ਚੇਲਿਆਂ ਦੇ ਵਿੱਚੋਂ ਸਭ ਤੋਂ ਹੋਣਹਾਰ ਭਾਈ ਸਾਹਿਬ ਭਾਈ ਸੁਬੇਗ ਸਿੰਘ ਜੀ ਦਾ ਪੁੱਤਰ ਭਾਈ ਸ਼ਾਹਬਾਜ਼ ਸਿੰਘ। ਇਹ ਹੁਣ ਮੌਲਵੀ ਪ੍ਰਭਾਵਿਤ ਬੜਾ ਸੀ ਭਾਈ ਸ਼ਾਹਬਾਜ਼ ਸਿੰਘ ਜੀ ਦੀ ਵਿੱਦਿਆ ਦੀ ਲਗਨ ਤੋਂ। ਤੇ ਸੰਗਤ ਜੀ, ਇਹਦੇ ਮਨ ਦੇ ਵਿੱਚ ਇਹ ਵਾਰ-ਵਾਰ ਆਉਣਾ ਕਿ ਏਡਾ ਪੜ੍ਹਿਆ ਲਿਖਿਆ, ਏਡਾ ਸਿਆਣਾ ਬੱਚਾ ਤਾਂ ਮੁਸਲਮਾਨ ਹੋਣਾ ਚਾਹੀਦਾ। ਇਹਦੇ ਮਨ ਵਿੱਚ ਆਇਆ, ਮੇਰੀ ਧੀ ਵਿਆਹੁਣ ਯੋਗ ਹੈ, ਹੋਵੇ ਨਾ ਇਹ ਬੱਚਾ ਨੌਜਵਾਨ ਮੁਸਲਮਾਨ ਬਣ ਜਾਵੇ, ਮੈਂ ਇਹਦੇ ਨਾਲ ਆਪਣੀ ਧੀ ਦਾ ਵਿਆਹ ਕਰ ਦਿਆਂ। ਇੱਕ ਤਾਂ ਯੋਗ ਹੈ, ਕਾਬਿਲ ਬੜਾ ਹੈ, ਸਿਆਣਾ ਬੜਾ ਹੈ, ਹੋਣਹਾਰ ਬਹੁਤ ਹੈ, ਤੇ ਮੁਸਲਮਾਨ ਬਣ ਜਾਵੇ ਤੇ ਅਹੁਦੇ ਬੜੇ ਵੱਡੇ ਮਿਲ ਜਾਣਗੇ, ਵੱਡਾ ਨਵਾਬ ਬਣ ਜਾਵੇਗਾ ਤੇ ਮੇਰੀ ਧੀ ਵੀ ਸੌਖੇ।
ਉੱਚੇ ਉੱਪਰ ਉੱਚਾ ਨਾਉ, ਉੱਚਾ ਉੱਚਾ ਕੋਏ, ਉੱਚੇ ਕੋ ਜਾਣੈ ਸੋਏ, ਆਪ ਜਾਣੇ ਆਪ। ਨਾਨਕ ਨਰਮੀ ਕਰਨੀ ਦਾਤ, ਨਾ ਜਾਏ, ਵੱਡਾ ਦਾਤਾ ਤਿਲ ਨਾ ਕਮਾਏ, ਤੇ ਮੰਗੈ ਜੋ ਵਿਆਪਾਰ, ਕੀਤੇ ਅਗਨ ਨਹੀਂ ਵਿਚਾਰ, ਤੇ ਕਮ ਕੈ ਵਿਕਾਰ, ਕੀਤੇ ਲੈ ਲੈ ਪੁੱਤਰ ਪਾਹੇ, ਤੇ ਪੂਰੀ ਲਾਹੀ ਤਾਏ, ਕੀਤੇ ਆਰੋਗ ਹੋਇ ਤਲਵਾਰ, ਏ ਰਾਤਰੀ ਦਾਤਾ, ਮਨ ਪਲਾਸੀ ਭਾਣੈ ਹੋਏ, ਗੋਰਾ ਨਾ ਟੁਟੈ ਕੋਏ, ਦੇਖੋ ਖਾਏ ਗਿਆ ਫਲ ਪਾਏ, ਕੋ ਜਾਣੇ ਜੀਤਿਆ ਮੋਹ ਪਾਏ, ਆਪੇ ਜਾਣੈ ਆਪੇ ਦੇ, ਆਖੈ ਸਿਫਤ ਗਈ ਗਈ। ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ ਮੋੜ ਮੋੜ ਆਪ। ਅਮੁੱਲ ਵਾਪਾਰੀਏ ਅਮੁੱਲ ਭੰਡਾਰੇ, ਆਵੈ ਮੁੱਲ ਜਾਏ, ਅਮੁੱਲ ਭਾਏ ਅਮੁਲਾ ਸਮਾਏ, ਮੁੱਲ ਧਰਮ ਮੁੱਲ ਦੀਵਾਨ, ਅਮੁੱਲ ਧਰਮ ਅਮੁੱਲ ਪਰਵਾਨ, ਅਮੁੱਲ ਕਰਮ ਅਮੁੱਲ ਫਰਮਾਨ, ਆਖਿਆ ਨਾ ਜਾਏ। ਆਪ ਆਪ ਰਹੇ ਨਿਰਵਾਏ।